ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ ਜੀ, ਮੈਂ ਇੱਕ ਨਾ ਆਪ ਜੀ ਨੂੰ ਸੁਨੇਹਾ ਦੇਣਾ ਚਾਹੁੰਦਾ। ਉਹ ਇਹ ਹੈ ਕਿ ਮੈਂ ਪਿਛਲੇ ਦਿਨਾਂ ਤੋਂ ਕੁਝ ਘਰੇਲੂ ਪ੍ਰੋਗਰਾਮ ਦੇ ਵਿੱਚ ਮੈਂ ਰੁਝੇਵੇਂ 'ਚ ਸੀਗਾ ਮੈਂ, ਤੇ ਮੈਂ ਉੱਥੇ ਵੈਸੇ ਤਾਂ ਬਹੁਤ ਕੁਝ ਨੋਟ ਕੀਤਾ, ਪਰ ਇਹ ਜਿਹੜੀ ਖਾਸ ਮੈਂ ਨੋਟ ਕੀਤੀ, ਉਹ ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਸਾਂਝੀ ਕਰਾਂ। ਤੁਹਾਨੂੰ ਵੀ ਮੈਂ ਜੇ ਗੱਲ ਕਰਾਂਗਾ ਤਾਂ ਲੱਗੇਗਾ ਵੀ ਠੀਕ ਹੈ ਗੱਲ। ਗੁਰੂ ਘਰ ਦੇ ਅਰਦਾਸੀਏ ਸਿੰਘ ਜਿਸ ਵੇਲੇ ਅਰਦਾਸ ਕਰਦੇ ਆ, ਕਿਸੇ ਵੀ ਪ੍ਰੋਗਰਾਮ ਦੇ ਵਿੱਚ, ਖੁਸ਼ੀ ਦਾ, ਗਮੀ ਦਾ ਹੋਵੇ, ਤਾਂ ਅਕਸਰ ਮੈਂ ਦੇਖਿਆ ਕਿ ਜਿਸ ਵੇਲੇ ਭਾਈ ਸਾਹਿਬ ਜੀ ਅਰਦਾਸ ਵਿੱਚ ਅਜੇ ਹੱਥ ਜੋੜੇ ਹੁੰਦੇ ਆ ਤੇ ਕੋਈ ਗੁਰੂ ਦਾ ਪਿਆਰ ਵਾਲਾ ਇੱਧਰੋਂ ਉੱਠ ਪੈਂਦਾ, ਉਹਦੇ ਹੱਥ ਦੇ ਵਿੱਚ, ਮੁੱਠੀ ਦੇ ਵਿੱਚ ਆਪਣੀ ਸ਼ਰਧਾ ਅਨੁਸਾਰ ਕੋਈ ਮਾਇਆ ਫੜਾਉਂਦਾ ਹੈ। ਮੈਂ ਮਾਇਆ ਨਾ ਦੇਣ ਦੇ ਹੱਕ ਵਿੱਚ ਨਹੀਂ, ਗੁਜਰਾਨ ਵਾਸਤੇ ਚਾਹੀਦੀ ਹੈ। ਇਹ ਉਹਨਾਂ ਨੇ ਗੁਰੂ ਘਰ ਨੂੰ ਸਮਰਪਿਤ ਕੀਤਾ, ਗ੍ਰੰਥੀ ਸਿੰਘ ਨੇ, ਅਰਦਾਸੀਏ ਸਿੰਘ ਨੇ, ਕੀਰਤਨੀਆਂ ਨੇ, ਉਹ ਤਾਂ ਜ਼ਰੂਰੀ ਹੈ। ਪਰ ਜੇ ਕਿਤੇ ਆਪਾਂ ਇੰਜ ਕਰੀਏ ਕਿ ਭਾਈ ਸਾਹਿਬ ਹੋਰਾਂ ਨੂੰ ਜਿਹੜੀ ਮਾਇਆ ਦੇਣੀ ਹੈ ਉਹ ਪਹਿਲਾਂ ਦੇ ਦਈਏ ਜਾਂ ਅਰਦਾਸ ਕਰ ਲੈਣ ਉਸ ਤੋਂ ਬਾਅਦ ਵੀ ਦਿੱਤੀ ਜਾ ਸਕਦੀ ਹੈ, ਹੈ ਨਾ ਜੀ? ਤੋ ਕਈਆਂ ਦਾ ਖਿਆਲ ਇਹ ਹੈ ਵੀ ਸ਼ਾਇਦ ਜਦੋਂ ਭਾਈ ਸਾਹਿਬ ਨੇ ਅਰਦਾਸ ਸ਼ੁਰੂ ਕਰਨੀ ਉਦੋਂ ਮਾਇਆ ਦੇਣੀ ਚਾਹੀਦੀ ਤਾਂ ਉਹਦਾ ਮਹੱਤਵ ਜਿਹੜਾ ਜ਼ਿਆਦਾ ਹੈ। ਇਸ ਤਰ੍ਹਾਂ ਦਾ ਕੁਝ ਨਹੀਂ ਹੈ। ਸਗੋਂ ਭਾਈ ਸਾਹਿਬ ਹੋਰਾਂ ਦੀ ਇਕਾਗਰਤਾ ਭੰਗ ਹੁੰਦੀ ਹੈ। ਜਿਹੜੀ ਉਹਨਾਂ ਨੇ ਜਨ ਬਣ ਕੇ ਅਰਦਾਸ ਕਰਨੀ ਹੈ, ਉਹ ਅਸੀਂ ਉਹ ਮਾਇਆ ਜਿਹੜੀ ਹੱਥ ਵਿੱਚ ਫੜਾਉਂਦੇ ਨਾ ਮੁੱਠੀ ਦੇ ਵਿੱਚ ਇੰਜ ਕਰਕੇ, ਮੈਨੂੰ ਲੱਗਦਾ ਉਹ ਭੰਗ ਹੁੰਦੀ ਹੈ। ਸੋ ਉਹਨਾਂ ਦੀ ਇਕਾਗਰਤਾ ਵੀ ਬਣੀ ਰਹੇ, ਸਾਡਾ ਜੋ ਅਰਦਾਸ ਦਾ ਜੋ ਮਹੱਤਵ ਹੈ ਉਹ ਵੀ ਪੂਰਾ ਹੋਵੇ। ਤੇ ਇੰਨੀ ਕੁ ਮੇਰੀ ਬੇਨਤੀ ਪ੍ਰਵਾਨ ਕਰਿਓ, ਗੁੱਸਾ ਨਹੀਂ ਕਰਨਾ, ਸਮਝਣ ਦੀ ਕੋਸ਼ਿਸ਼ ਕਰਨੀ। ਮੈਂ ਇਹ ਨਹੀਂ ਕਹਿ ਰਿਹਾ ਕਿ ਭਾਈ ਸਾਹਿਬ ਨੂੰ ਮਾਇਆ ਨਹੀਂ ਦੇਣੀ ਚਾਹੀਦੀ, ਦੇਣੀ ਚਾਹੀਦੀ, ਸੋ ਵੱਧ ਤੋਂ ਵੱਧ ਦਿਓ ਮਾਇਆ। ਅੰਤਰਾਤਮੇ ਤੋਂ ਭਾਈ ਸਾਹਿਬ ਜੀ ਅਰਦਾਸ ਕਰਨ, ਉਹਨਾਂ ਨੂੰ ਕਿਸੇ ਤਰ੍ਹਾਂ ਆਪਾਂ ਡਿਸਟਰਬ ਨਾ ਕਰੀਏ। ਇਹ ਮੇਰਾ ਸੁਨੇਹਾ ਜਿਹੜਾ, ਕਿਉਂਕਿ ਮੈਂ ਦੋ ਤਿੰਨ ਦਿਨ ਤੋਂ ਨੋਟ ਕਰ ਰਿਹਾ ਸੀ ਤੇ ਮੇਰਾ ਦਿਲ ਕਰਦਾ ਸੀ ਮੈਂ ਤੁਹਾਡੇ ਨਾਲ ਇਹ ਸਾਂਝਾ ਕਰਾਂ। ਵਿਸ਼ੇਸ਼ ਤੌਰ ਤੇ ਮੈਂ ਜਿਵੇਂ ਅੱਜ ਕੱਲ੍ਹ ਕਿਉਂਕਿ ਇਹਨਾਂ ਇੰਸਟਾਗ੍ਰਾਮ ਹੋਇਆ, ਫੇਸਬੁੱਕ ਹੋਇਆ, ਯੂਟਿਊਬ ਹੋਇਆ, WhatsApp ਹੋਇਆ, ਇਹਨਾਂ ਦਾ ਅਸਰ ਜਲਦੀ ਹੁੰਦਾ। ਸੰਗਤ ਵਿੱਚ ਤੇ ਹੋਰ ਵੀ ਸਿੰਘ, ਪ੍ਰਚਾਰਕ ਸਿੰਘ ਜਿਹੜੇ ਇਹੋ ਜਿਹੀਆਂ ਗੱਲਾਂ ਕਰਦੇ ਹਨ, ਪਰ ਅਸੀਂ ਸੁਣ ਕੇ ਕਈ ਵਾਰੀ ਅਸਰ ਨਹੀਂ ਕਰਦੇ। ਇਹ ਤੁਸੀਂ ਇਕੱਲੇ ਇਕੱਲੇ ਨੇ ਸੁਣਨਾ, ਇਹ ਮੈਨੂੰ ਨਹੀਂ ਲੱਗਦਾ ਇਹਦਾ ਅਸਰ ਜ਼ਿਆਦਾ ਹੋਏਗਾ। ਸੋ ਜਿਸ ਵੇਲੇ ਵੀ ਭਾਈ ਸਾਹਿਬ ਅਰਦਾਸ ਕਰਨ, ਇਕਾਗਰਚਿੱਤ ਹੋ ਕੇ, ਕਿਉਂਕਿ ਭਾਈ ਸਾਹਿਬ ਹੋਰੀਂ ਸੰਗਤ ਦੇ ਗਵਾਹ ਬਣ ਕੇ ਅਰਦਾਸ ਕਰ ਰਹੇ ਹੁੰਦੇ, ਉਹ ਪੂਰੀ ਸੰਗਤ ਵੱਲੋਂ ਹੁੰਦੀ ਹੈ। ਜਿਵੇਂ ਇੱਕ ਆਪਾਂ ਕਿਸੇ ਨੂੰ ਕੁਛ ਮੈਮੋਰੰਡਮ ਵਗੈਰਾ ਦੇਣਾ ਹੋਵੇ ਤੇ ਆਪਾਂ ਗਰੁੱਪ ਜਾਂਦੇ ਹਾਂ ਨਾ ਜੀ, ਤੇ ਇੱਕ ਨੂੰ ਆਪਾਂ ਮੁਖੀ ਬਣਾ ਲੈਂਦੇ ਹਾਂ। ਗੁਰੂ ਘਰ ਦੇ ਅਰਦਾਸੀਏ ਸਿੰਘ ਜਿਸ ਵੇਲੇ ਅਰਦਾਸ ਕਰਦੇ, ਉਹ ਸੰਗਤ ਦੇ ਮੁਖੀਏ ਬਣ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ, ਸਾਡੇ ਦੁੱਖ ਦੀ, ਸੁੱਖ ਦੀ, ਸ਼ੁਕਰਾਨੇ ਦੀ। ਸੋ ਇਸ ਗੱਲ ਦਾ ਖਿਆਲ ਰੱਖਣਾ ਔਰ ਮੈਨੂੰ ਖਿਮਾ ਵੀ ਬਖਸ਼ਣੀ। ਚੰਗਾ ਲੱਗੇ ਤਾਂ ਮੈਨੂੰ ਤੁਸੀਂ ਜ਼ਰੂਰ ਸੁਝਾਅ ਦਿਓ ਕਿ ਮੈਂ ਜੇ ਇਹ ਗੱਲ ਤੁਹਾਨੂੰ ਚੰਗੀ ਲੱਗੀ ਤੇ ਅੱਗੇ ਤੋਂ ਵੀ ਕੋਈ ਇਸ ਤਰ੍ਹਾਂ ਦੀ ਗੱਲ ਤੁਹਾਨੂੰ ਮੈਂ ਸੁਝਾਅ ਦੇ ਸਕਾਂ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।